ਹਾਂ ਬਈ ਗੱਲ ਬਾਈ।
ਗੱਲ ਵਧੀਆ, ਸਿਹਤਾਂ ਠੀਕ ਆ। ਗੱਲਾਂ ਗਿੱਲ ਸਾਲਾ ਰੋਂਦਾ ਹੀ ਰਹਿੰਦਾ ਜਦੋਂ ਮਰਜ਼ੀ ਦੇਖ ਲਓ।
ਅੱਜ ਆਪਾਂ ਕੋਠੀ ਲੈਣ ਆਏ ਆ
ਕੋਠੀ, ਹਾਂ ਬਾਬੇ, ਬਾਬੇ ਦੀ ਕਿਰਪਾ ਨਾਲ ਹੁਣ ਲੈਨੇ ਆ ਕੋਠੀ। ਹੁਣ ਇੱਧਰ ਹੀ ਦੇਖਣੀ ਆ ਏਰੀਏ ਦੀ।
ਪਰ ਲੱਗਦੇ ਤੇ ਭੈਣ ਡੌਨ ਜਿਹੇ ਬੰਦੇ ਰਹਿੰਦੇ ਆ।
ਨਹੀਂ ਨਹੀਂ, ਇੱਥੇ ਇਹਨਾਂ ਨੇ ਵਧੀਆ, ਇੱਥੇ ਵਧੀਆ। ਨਹੀਂ ਨਹੀਂ, ਇੱਥੇ ਆਪਾਂ ਨੂੰ ਮਿਲ ਜਾਣਾ।
ਇਹ ਫੈਮਿਲੀ ਏਰੀਆ ਬਾਈ, ਇੱਥੇ ਨਹੀਂ ਮਿਲਣਾ।
ਫੈਮਿਲੀ ਏਰੀਆ ਨਹੀਂ, ਨਹੀਂ ਮਿਲ ਜਾਂਦਾ ਉਦਾਂ ਵੀ ਯਾਰ, ਮੁੰਡੇ ਖੁੰਡੇ ਕਿਤੇ ਰਹਿੰਦੇ ਨਹੀਂ, ਚੰਗੇ ਬੰਦੇ ਰਹਿੰਦੇ ਇੱਥੇ, ਮਿਲ ਜਾਣਾ ਆਪਾਂ ਨੂੰ।
ਇੱਥੇ ਅੰਦਰ ਲਈ ਜਾਂਦਾ ਤੂੰ ਕੋਈ ਐਨ। ਇੱਕ ਸਾਲ ਵਾਸਤੇ ਚਾਹੀਦੀ।
ਇੱਕ ਸਾਲ ਵਾਸਤੇ ਚਾਹੀਦੀ ਆ ਉਹ ਆਪਾਂ ਨੂੰ ਵੀਰੇ।
ਪਰ ਚਾਹੀਏ ਫਰਨੀਚਰ ਨਾਲ ਬੰਦੇ ਨੇ ਫਿਰ ਆਪ ਦਾ ਫਰਨੀਚਰ ਆਪਣਾ ਹੋਊਗਾ।
50,000 ਰੈਂਟ ਆ ਇੱਥੇ।
ਤਿਆਰ ਹੋਣਾ ਜਾਂ ਪੂਰਾ ਹੋ ਜੂ ਇੱਕ ਜਾਣ।
ਇੱਥੇ ਵੀ ਓਮੈਕਸ ਅਸੀਂ ਦੇਖਣ ਆਏ ਸੀ ਹੁਣ ਫਲੈਟ। ਦੇਖਦੇ ਆ ਇੱਥੇ ਕੀ ਹਿਸਾਬ ਕਿਤਾਬ ਆ। ਡੀਲਰ ਆਉਂਦਾ ਹੁਣ।
ਨਹੀਂ ਨਹੀਂ, ਇਹ ਦੂਜਾ ਵਾ।
ਬਸ ਆਪਾਂ ਉਹ ਡੀਲਰ ਕੋਲੇ ਜਾਣਾ ਹੁਣ, ਡੀਲਰ ਨਾਲ ਸਿੱਧੀ ਜਾ ਕੇ ਗੱਲ ਕਰਨੀ ਯਾਰ।
ਮੇਰੇ ਕਹਿੰਦੇ ਮੈਂ ਤੈਨੂੰ ਉਹ ਨੂੰ ਫੋਨ ਆਂਦਾ ਵਾ, ਉਹਦਾ ਵਾ ਇਹ। ਇਹ ਪਹਿਲਾਂ ਮਿਲਿਆ ਸੀ।
ਥੀਏਟਰ ਵਗੈਰਾ ਵੀ ਆ ਨਾ ਇੱਥੇ ਨਾ। ਮਾਰਕੀਟ ਇੱਧਰਲੇ ਪਾਸੇ ਸਾਰੀ ਆ ਗਈ, ਵਿੱਚ ਹੀ ਸਾਰਾ ਕੁਝ।
ਆਹ ਤਾਂ ਦੇਖ ਤੂੰ ਯਾਰ, ਮਾਰਕੀਟ ਕਿੰਨੀ ਸੋਹਣੀ ਬਣੀ ਹੋਈ।
ਨਹੀਂ ਨਹੀਂ, ਇਹ ਏਰੀਆ ਹੈ ਵੀ ਪੂਰਾ ਵਧੀਆ ਪੌਸ਼ ਏਰੀਆ।
ਬਹੁਤ ਏਰੀਆ ਰਿਚ ਜਿਹਨੂੰ ਕਹਿ ਦਈਏ ਰਿਚ।
ਹਾਂ, ਸਹੀ ਗੱਲ ਆ।
ਪਰ ਇੱਥੇ ਤਾਂ ਐਵੇਂ
ਆਊਟਲੈਟ ਵਗੈਰਾ ਮੈਕਡੋਨਲਡ ਵਾਲਿਆਂ ਦਾ, ਯੂਡੀਓ ਵਾਲਿਆਂ ਦਾ, ਆਹ ਸਾਰੇ। ਬਾਕੀ ਹਜੇ ਬਣ ਰਹੇ ਆ ਆਊਟਲੈਟ ਹਨਾ।
ਦੇਖਿਆ ਨਹੀਂ ਆਪਾਂ ਨਹੀਂ ਯਾਰ, ਇਹ ਤਾਂ ਫਿਰ ਇੱਥੇ ਤਾਂ ਫਿਰ ਆਈ ਜਾਵਾਂ
ਨਹੀਂ, ਆਹ ਏਰੀਆ ਬੜਾ ਵਧੀਆ, ਇਹ ਏਰੀਆ ਸਹੀ ਆ ਬਾਬੇ, ਨਾਲੇ ਏਰੀਆ ਬਹੁਤ ਘੈਂਟ ਆ। ਕਿਹੜਾ ਆ ਹੈ ਬਾਬੇ
ਹਾਂ ਹਾਂ, ਏਰੀਆ ਇਹ ਆ ਗਿਆ ਆਪਣਾ BRS ਨਗਰ।
ਏਰੀਆ ਕਿਹੜਾ ਸੀ ਇਹ? ਅੱਛਾ, ਇਹ BS ਨਗਰ ਆ।
ਬਾਈ। ਮਿੰਟ ਰਹਿ ਗਿਆ ਆਪਣਾ ਇੱਕ ਇੱਕ।
ਇੱਧਰ ਜੇ
ਹੁਣ ਇੱਥੇ ਆਏ ਸੀ ਆਪਾਂ ਡੀਲਰ ਕੋਲੇ ਤੇ।
ਦੇਣਾ ਵਾ ਉਹ ਜਿਹਨੇ ਦੇਖਣਾ ਵਾ ਉਹਨੂੰ ਦੇਖਣਾ ਵਾ।
ਫਲੈਟ ਕਿੰਨੇ ਮਿਲੀ ਜਾਂਦੇ? ਮੈਂ ਨਾ ਇੱਕ ਵਾਰੀ ਫਿਰ ਗੱਲ ਕਰਦਾ ਵਾਂ, ਪਰ ਇੱਥੇ ਚੱਲੂਗਾ ਜਦੋਂ ਬੰਦੇ ਨਾਲ ਦੇਖਦਾ ਆਪਾਂ ਕੀ ਹਿਸਾਬ ਕਿਤਾਬ ਆ ਫਲੈਟ ਦਾ। ਰੇਟ ਰੂਟ ਕਿੰਨਾ ਟਾਈਮ ਹੋ ਗਿਆ? 2:30 ਵੱਜ ਗਏ।
ਕੋਈ ਗੱਲ ਨਹੀਂ, ਵਿਆਹ ਅਟੈਂਡ ਕਰਨਾ ਜੇ।
ਉਹ ਚੱਲ ਖੜ ਜਾ, ਉਹਦੇ ਨਾਲ ਕੱਟ ਕੇ ਮਾਰਦਾ।
ਸੰਜੀਵ, ਇਹ ਮਗਜ ਵਾਲੇ ਕੰਮ ਹੀ ਆ ਜਿਹੜੇ ਤਾਂ ਆਪਾਂ ਕਰਦੇ ਫਿਰਦੇ ਆ ਨਾ, ਇਹ ਮਗਜ ਵਾਲੇ ਕੰਮ ਹੀ ਹੁੰਦੇ ਆ, ਇਹ ਘਰ ਲੱਭਣੇ ਸੌਖੇ ਨਹੀਂ।
ਅਰੇ ਇੰਨੇ ਇੰਨੇ ਪੈਸੇ ਭੈਣ ਜਿੰਨੇ ਪਏ ਨੂੰ ਉੱਥੇ ਨਹੀਂ ਗੱਲ। ਕਿੰਨੇ ਕਿੰਨੇ ਭੈਣ 30 30 35 35, ਮੈਂ ਕਹਿੰਦਾ ਘਰ ਹੀ ਲੈ ਕੇ ਪਾ ਦੇਵੇ ਭੈਣ ਚ, ਕਿਰਾਏ ਤੇ ਦੇਈ ਜਾਵੇ ਹਨਾ।
ਓਏ
ਉੱਧਰ ਘਰੇ ਮੁੜ ਜਾਂਗੇ ਅੰਬਰਾਂ ਰੋਡ ਤੇ ਫਿਰ।
ਸਮਰਾਲਾ ਚੌਂਕ ਦੇਖਦੇ ਨੇ ਚੰਡੀਗੜ੍ਹ ਰੋਡ ਤੇ ਕੋਈ ਨਾ। ਮਿੱਤਰੋ, ਚੱਲੇ ਸਮਰਾਲਾ ਚੌਂਕ ਚੰਡੀਗੜ੍ਹ ਰੋਡ ਤੇ।
ਯਾਰ, ਕੋਈ ਕਸਰ ਰਹਿ ਨਾ ਜਾਵੇ ਸੰਜੀਵ।
ਤੇ
ਆਪਾਂ ਜਾਂਦੇ ਆ, ਮੁੜਦੇ ਆਪਾਂ ਅੰਬਰਾਂ ਰੋਡ ਨੂੰ ਹੋ ਜਾਣਾ, ਠੀਕ ਹੈ?
ਟ੍ਰੈਫਿਕ ਬਹੁਤ ਜ਼ਿਆਦਾ ਆ। ਹੁਣ ਅਸੀਂ ਸਮਰਾਲਾ ਚੌਂਕ ਚੰਡੀਗੜ੍ਹ ਰੋਡ ਤੇ ਜਾਂਦੇ ਆ, ਦੇਖਦੇ ਆ ਇੱਧਰ ਵੀ।
ਠੀਕ ਹੈ। ਆਪਾਂ
ਲੁਧਿਆਣੇ ਦਾ ਜਿੱਥੇ ਮਰਜ਼ੀ ਵੜ ਜਾਓ ਬਾਬੇ, ਟ੍ਰੈਫਿਕ ਹੀ ਟ੍ਰੈਫਿਕ ਆ ਸਾਰੇ ਪਾਸੇ।
20 BHK ਦੇ 4 BHK ਦੇ
ਹੁਣ ਅਸੀਂ ਆਪਣੇ ਸਮਰਾਲਾ ਚੌਂਕ ਚੰਡੀਗੜ੍ਹ ਰੋਡ ਤੇ ਪਹੁੰਚਣ ਵਾਲੇ ਆ, ਦੇਖਦੇ ਆ ਫਿਰ ਉੱਥੇ। ਹੁਣ ਆਪਣੇ ਆਹ ਏਰੀਏ ਦੇਖਣ ਲੱਗਿਆ,
ਇੱਕ ਮਿੰਟ।
ਬਾਈ ਡੀਲਰ ਨਾਲ ਗੱਲ ਹੋਈ ਆ।
ਹਾਂਜੀ, ਆ ਗਏ, ਰਾਈਟ ਆ ਗਏ।
ਰਾਈਟ ਤੋਂ ਸਿੱਧਾ ਖੱਬੇ।
ਨਹੀਂ, ਅਸੀਂ ਉਧਰ ਗਏ।
ਹੁਣ ਅਸੀਂ ਡੀਲਰ ਕੋਲੋਂ ਆਪਣੇ ਕੋਲ ਹੋ ਚੱਲੇ ਸੀ ਚੋਂ, ਤੇ ਇਹ ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਤੱਕ ਪਤਾ ਕਰਕੇ ਦੱਸ ਦੂੰ। ਹੁਣ ਇਹ ਤੋਂ ਤੁਰ ਪਏ ਸੀ ਵਰਧਮਾਨ ਫੈਕਟਰੀ ਵੱਲ ਨੂੰ। ਚ ਬਾਹਲਾ ਫਸੇ ਹੋਏ ਸੀ, ਹੁਣ ਤਾਂ ਜਾਮ 'ਚ ਆਪਾਂ ਡੀਲਰਾਂ ਨੂੰ ਨੰਬਰ ਦੇ ਜਾਂਦੇ ਤਿੰਨਾਂ ਚੋਂ ਨੂੰ, ਤੇ ਬਾਈ ਹੁਣੀ ਕਹਿੰਦੇ ਥੋੜੇ ਦਿਨਾਂ ਹਫ਼ਤੇ ਦੇ ਵਿੱਚ ਵਿੱਚ ਪਤਾ ਕਰ ਦਿੰਦੇ ਆ। ਵਧੀਆ ਪੌਸ਼ ਏਰੀਏ 'ਚ, ਮੈਂ ਕਿਹਾ ਪਤਾ ਕਰਕੇ ਦਿਓ।
ਜਾਮ ਬਹੁਤ ਹੈ ਯਾਰ।
ਤੇ ਜਾਮ ਬਹੁਤ ਲੱਗਾ ਸਾਨੂੰ, 10-15 ਮਿੰਟ ਹੋਣੇ ਜਾਮ 'ਚ ਫਸੇ ਨੂੰ।
ਆ ਜਾਮ ਇੰਨਾ ਕਾਹਤੋਂ ਲੱਗ ਗਿਆ ਯਾਰ, ਮੈਂ ਸਮਝ ਨਹੀਂ ਆਉਂਦੀ।
ਤੇ ਹੁਣ ਦੇਖੋ ਹੌਲੀ ਹੌਲੀ ਨਿਕਲਦੇ ਆ ਬਸ, ਜਾਮ 'ਚ ਬਾਹਲੇ ਫਸਾਉਂਦੇ ਆ ਨਾ। ਹਾਂ ਜਗ੍ਹਾ ਆਪਣੇ ਲੁਧਿਆਣਾ ਬੱਸ ਸਟੈਂਡ, ਉਹ ਕਿਸੇ ਟਾਈਮ ਇੱਥੇ ਕੁਲਦੀਪ ਮਾਨਕ ਉਹਨਾਂ ਦੇ ਵਿਚਾਰਿਆਂ ਦੇ ਆਪਣੇ ਹੁੰਦੇ ਸੀ ਦਫ਼ਤਰ। ਉਹ ਜਿਹੜੀ ਬਿਲਡਿੰਗ ਆ ਨਾ, ਇੱਥੇ ਗੁਰਦਾਸ ਮਾਨ, ਕੁਲਦੀਪ ਉਹਨਾਂ, ਮੈਸ ਪੂਜਾ ਦੇ ਦਫ਼ਤਰ ਹੁੰਦੇ ਸੀ ਕਿਸੇ ਟਾਈਮ। ਤੇ ਅੱਜ ਇਹ ਤੇ ਹੁਣ ਤਾਂ ਇੱਥੇ ਗੋਲਿਆਂ ਦੇ ਦਫ਼ਤਰ ਹੀ ਰਹਿ ਗਏ, ਕਬੂਤਰਾਂ ਦੇ। ਆਹ ਆ ਗਿਆ ਬੱਸ ਅੱਡਾ। ਇੱਥੇ ਵੀ ਕਈ ਸਾਡੀਆਂ ਯਾਦਾਂ ਜੁੜੀਆਂ ਗੀਆਂ, ਭਿਆਨਕ ਯਾਦਾਂ। ਬੜਾ ਰਹਿੰਦੇ ਹੁੰਦੇ ਸੀ ਇੱਥੇ ਕਾਲਜ ਟਾਈਮ। ਚਲੋ ਸਮੇਂ ਸਮੇਂ ਦੀ ਗੱਲ ਆ। ਇਹ ਆ ਗਿਆ ਆਪਣਾ ਭਰਤ ਨਗਰ ਚੌਂਕ ਥੱਲੋਂ।
ਸ਼ਹਿਰਾਂ 'ਚ ਬਹੁਤ ਲੋਕ ਐਂ ਕੰਮ ਕਰਦੇ ਆ, ਰਾਜਮਾ ਕੜੀ ਵੇਚਣ ਲੱਗ ਜਾਂਦੇ ਆ ਸੜਕ ਕੇ ਥਾਂ ਥਾਂ।
ਹਾਂ,
ਪੈਸਾ ਬਹੁਤ ਆ।
ਹੁਣ ਅਸੀਂ ਚੱਲੇ ਇੱਧਰ ਨੂੰ ਆਪਣੇ ਹੰਬੜਾ ਰੋਡ ਪਾ ਲਿਆ,
ਪਵੇਲੀਅਨ ਮਾਲ ਆ, ਚੱਲਦੇ ਆ।
ਪਵੇਲੀਅਨ ਮਾਲ ਦੇ ਕੋਲ ਦੀ ਹੋ ਕੇ, ਤੇ ਉੱਧਰੋਂ ਆਪਣੇ ਭਰਤ ਨਗਰ ਯੂ ਟਰਨ ਲੈ ਕੇ ਅੱਗੇ ਦਿਖਾਉਂਦੇ ਆ ਤੁਹਾਨੂੰ ਸੱਪ। ਹੁਣ ਆ ਗਿਆ ਫੁਹਾਰਾ ਚੌਂਕ, ਫੁਹਾਰਾ ਚੌਂਕ GMC ਲੰਘ ਚੱਲੇ ਆ।
ਅੱਗੇ ਅੱਗੇ ਦਿਖਾਉਂਦੇ ਆ, ਕੀ ਦਿਖਾਉਣਾ। ਹੁਣ ਇਹ ਚੋਪੜਾ ਪ੍ਰਾਪਰਟੀ ਡੀਲਰ ਵਾਲੇ ਕੋਲੇ ਇੱਧਰ ਮਾਰਕੀਟ 'ਚ ਗੱਲ ਕਰਦੇ ਆ ਬਾਈ ਨਾਲ। ਰਾਜਾ ਪ੍ਰਾਪਰਟੀ ਡੀਲਰ ਇਹਦੇ ਕੋਲੇ ਵੀ ਹੋ ਕੇ ਗਏ ਸੀ, ਇਹਨੂੰ ਕੋਠੀ ਰੇ ਮਿਲਿਆ ਨਹੀਂ। ਹੁਣ ਇਹ ਵੀ ਡੀਲਰ, ਇਹਦਾ ਡੀਲਰ ਅੱਜ ਮਿਲ ਬਹੁਤ ਘੱਟ ਰਹੇ ਆ। ਹੁਣ ਦੋਸਤੋ ਅਸੀਂ ਸਾਰੇ ਪ੍ਰਾਪਰਟੀ ਡੀਲਰਾਂ ਕੋਲੇ ਹੋ ਆਏ ਆ ਤੇ ਓਮੈਕਸ 'ਚ ਵੀ ਦੇਖਿਆ ਆ, ਤੇ ਹੁਣ ਕੰਮ ਡਿਲੇ ਤੇ ਆ, ਤੇ ਹੁਣ ਦੇਖਾਂਗੇ ਫਿਰ ਮਤਲਬ।
ਬਸ ਅਸੀਂ ਚੱਲੇ ਆ ਹੁਣ ਥੋੜਾ ਮਾਰਕੀਟ 'ਚ, ਥੋੜਾ ਮਾਈਂਡ ਫਰੈਸ਼, ਚਾਹ ਕੌਫੀ ਠੰਡਾ ਪੀਂਦੇ ਆ।
ਬਸ ਹੁਣ ਚੱਲੇ ਆ, ਹੁਣ ਮਾਈਂਡ ਫਰੈਸ਼ ਕਰਕੇ ਚਾਹ ਕੌਫੀ ਕੋ ਖਾ ਪੀ ਕੇ ਹੁਣ ਜਾਵਾਂਗੇ ਪਿੰਡ ਨੂੰ। ਤੇ ਬੈਟਰੀ ਵੀ ਹੁਣ ਜਵਾਬ ਹੀ ਦੇ ਚੱਲੀ ਆ, ਲੀਡ ਵੀ ਹੈ ਨਹੀਂ।
ਮੈਂ ਤੁਹਾਨੂੰ 2 ਮਿੰਟ ਰੁਕੋ, ਤੁਹਾਨੂੰ ਅਸੀਂ ਬਹੁਤ ਹੀ ਸ਼ਾਨਦਾਰ ਵਿਊ ਦਿਖਾਉਣ ਲੱਗੇ ਆ।
ਬਸ ਬਸ ਦਿਖਾਉਂਦੇ ਆ, ਸਹੀ ਗੱਲ ਆ। ਹੁਣ ਤਾਂ ਥੋੜਾ ਹੀ ਦਿਖਾ
ਤੁਸੀਂ ਕਹੋਗੇ ਕਿੱਥੇ ਆ ਗਏ ਹੋ। ਤੁਸੀਂ ਮੈਸੇਜ ਕਮੈਂਟ ਕਰਕੇ ਦੱਸੋ ਕਿਹੜੀ ਜਗ੍ਹਾ ਵਾ, ਕਿੱਥੇ ਹੈਗੀ ਆ, ਕੌਣ ਕੌਣ ਇੱਥੇ, ਕਿਹੜਾ ਕਿਹੜਾ ਇੱਥੇ ਗਿਆ ਆ, ਸਾਨੂੰ ਦੱਸਿਆ ਕਰੋ, ਜ਼ਰੂਰ ਕਮੈਂਟ ਕਰਿਓ।
ਦੱਸਿਆ ਕਰੋ ਯਾਰ ਬਾਈ ਬਣੇ ਯਾਰ, ਸਹੁੰ ਲੱਗੇ ਹੌਸਲੇ ਬੁਲੰਦ ਕਰਿਆ ਕਰੋ, ਦੱਸਿਆ ਕਰੋ ਯਾਰ, ਸਹੀ ਗੱਲ ਆ। ਤੇ ਬਲੌਗ ਹੌਲੀ ਹੌਲੀ ਚੰਗੇ ਚੰਗੇ ਬਣਾਵਾਂਗੇ, ਹੁਣ ਤਾਂ ਦੇਸੀ ਜਿਹੇ ਬਣਾਉਂਦੇ ਆ।
ਜਿਹੜੀ ਹੁਣ ਤੁਹਾਨੂੰ ਅਸੀਂ ਮਾਰਕੀਟ ਦਿਖਾਉਣ ਲੱਗੇ, ਸਾਨੂੰ ਮੈਸੇਜ ਕਰਿਓ, ਠੀਕ ਹੈ, ਵੀ ਕਿਹੜਾ ਕਿਹੜਾ ਗਿਆ ਵਾ ਤੇ ਕਿਹੜੀ ਜਗ੍ਹਾ ਵਾ, ਕਿੱਥੇ ਪੈਂਦੀ ਆ ਇਹ ਮਾਰਕੀਟ।
ਹਾਂ
ਬਹੁਤ ਘੈਂਟ ਬਣੀ ਹੋਈ ਆ ਇਹ, ਜਿੱਦਾਂ ਆਪਾਂ ਬਾਹਰ ਆ ਜਾਂਦੇ ਨਾ, ਉਹ ਚੀਜ਼ ਹੈ ਇੱਕ ਤਰ੍ਹਾਂ ਦੀ।
ਹਾਂ, ਤੇ
ਬਹੁਤ ਵਧੀਆ ਮਾਰਕੀਟ ਆ।
ਬਸ ਹੁਣ ਤੁਹਾਨੂੰ ਵਿਊ ਦਿਖਾਉਂਦੇ ਆ ਉਹਦਾ ਵੀ। ਹੁਣ ਆਪਾਂ ਦੋਸਤੋ ਆ ਗਏ ਮਾਰਕੀਟ 'ਚ, ਹੁਣ ਆਪਾਂ ਖਾਂਦੇ ਪੀਂਦੇ ਆ। ਆਹ ਮਾਰਕੀਟ ਆ, ਤੇ ਮੇਰਾ ਵੀਰ ਬਣੇ ਦੱਸਿਓ ਕੌਣ ਕੌਣ ਆਇਆ ਮਾਰਕੀਟ ਦੇ ਵਿੱਚ। ਹੁਣ ਖਾਵਾਂ ਪੀਵਾਂਗੇ ਤੋਂ ਆਪਾਂ ਮਾਈਂਡ ਕਰਾਂਗੇ ਫਰੈਸ਼।
ਇਹਦਾ ਨਾਂ ਜ਼ਰੂਰ ਲਿਖਿਓ, ਮੈਂਸ਼ਨ ਕਰਿਓ ਕਮੈਂਟਾਂ 'ਚ ਕੌਣ ਇਹ ਮਾਰਕੀਟ ਆ, ਕੀ ਲੋਕੇਸ਼ਨ ਆ।
ਮੈਂਸ਼ਨ ਕਰਿਓ ਆਹ ਮਾਰਕੀਟ ਦੇ ਵਿੱਚ ਕੌਣ ਕੌਣ ਖਾਣ ਆਇਆ।
ਟਿਮ ਹੋਰਟਨ ਤੇ ਚੱਲਦੇ ਆ ਉਧਰੋਂ ਦੀ।
ਟਿਮ ਹੋਰਟਨ ਦੇ ਚੱਲੋ ਉੱਥੇ ਵੀ ਕੌਫੀ ਵਗੈਰਾ। ਹੁਣ ਉੱਥੋਂ ਆਪਾਂ ਖਾ ਪੀ ਕੇ ਇੱਥੇ ਆਪਾਂ ਮੁੱਲਾਪੁਰ ਆ ਗਏ ਸੀ ਦੋਸਤੋ। ਤੇ ਮੁੱਲਾਪੁਰ ਆਪਾਂ ਥੋੜਾ ਜਿਹਾ ਰਾਜੂ ਵਾਲਿਆਂ ਦੇ ਰੁਕਣਾ ਸੀ, ਤੇ ਇੱਕ ਮਾੜਾ ਮਿੱਤਰ ਨੂੰ ਆਪਣੇ ਨੂੰ ਮਿਲਣਾ ਸੀ, ਤੇ ਆਪਣਾ ਯਾਰ ਦੋਸਤ ਉਹਨੂੰ ਮਿਲਣਾ ਸੀ, ਉਹ ਕਹਿੰਦਾ ਹੋ ਕੇ ਜਾਇਓ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ।
ਜੇ ਤੂੰ ਮੈਨੂੰ ਫੋਨ ਲਾਇਆ, ਮੇਰਾ ਬੈਗ ਚ ਸੀਗਾ ਫਸਾਇਆ ਮੈਂ ਕਰ
ਹਾਂ, ਮੈਂ ਵੀ ਕੌਫੀ ਕੂਫੀ ਲੱਗ ਗਈ।
ਲੈ ਕੇ ਆਵਾਂ ਤੂੰ ਤਾਂ।
ਹਾਂ, ਕੌਫੀ ਲਿਆ, ਕੌਫੀ ਪੀਣੀ ਆ।
ਕੌਫੀ ਪੀ ਲੈਂਦੇ ਆ। ਤੇ ਆਪਣੇ ਯਾਰ ਦੋਸਤ ਦਾ ਫੰਕਸ਼ਨ ਸੀ, ਉੱਥੇ ਆਏ ਜੀ।
ਸੰਜੀਵ ਜਾਇਆ ਗੇੜਾ ਕੱਢਿਆ।
ਇਹਨਾਂ ਕੇ ਫੋਨ ਹੀ ਆਈ ਜਾਂਦੇ।
ਠੀਕ ਆ ਦੋਸਤੋ, ਹੁਣ ਆਪਾਂ ਤੁਰ ਪਏ ਸੀ ਤੇ ਹੁਣ ਆਪਾਂ ਕਰਦੇ ਆ ਇੱਥੇ ਵਲੌਗ ਨੂੰ ਖਤਮ, ਤੇ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਹਨੇਰਾ ਜ਼ਿਆਦਾ ਹੋ ਗਿਆ, ਉੱਥੇ ਬੈਠ ਕੇ ਆਪਣੇ ਮਿੱਤਰ ਕੋਲੇ। ਤੇ ਹੁਣ ਆਪਾਂ ਜਗਰਾਉਂ ਨੂੰ ਚਾਲੇ ਪਾਤੇ ਆ। ਧੰਨਵਾਦ।